ਐਮਪੀ ਸਿਮਰਨਜੀਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ। ਜੀ ਹਾਂ, ਰਾਮ ਮੰਦਰ ਨੂੰ ਲੈ ਕੇ ਵੱਡਾ ਬਿਆਨ ਦੇ ਦਿੱਤਾ ਕਿ ਇੱਕ ਮਸਜਿਦ ਨੂੰ ਢਾਹ ਕੇ ਤੁਸੀਂ ਰਾਮ ਮੰਦਰ ਬਣਾ ਰਹੇ ਹੋ। ਜਿਹੜੀ ਮਸਜਿਦ ਆ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਇੱਥੇ ਜਾਮਾ ਮਸਜਿਦ ਸੀ, ਜਿਸ ਨੂੰ ਢਾਹ ਕੇ ਤੁਸੀਂ ਨਵਾਂ ਜਿਹੜਾ ਮੰਦਰ ਬਣਾ ਰਹੇ ਹੋ। ਇੱਕ ਜਿਹੜਾ ਧਰਮ ਨਿਰਪੱਖ ਦੇਸ਼ ਹੁੰਦਾ, ਉਹ ਕਦੇ ਵੀ ਕਿਸੇ ਧਾਰਮਿਕ ਥਾਂ ਨੂੰ ਨਹੀਂ ਢਾਉਂਦਾ, ਪਰ ਤੁਸੀਂ ਉਸ ਥਾਂ ਨੂੰ ਢਾਹ ਕੇ ਹੁਣ ਰਾਮ ਮੰਦਰ ਬਣਾ ਰਹੇ ਹੋ। ਔਰ ਸੁਪਰੀਮ ਕੋਰਟ ਨੇ ਵੀ ਇਸ ਤੇ ਜਿਹੜਾ ਹੱਕ ਜਤਾਇਆ ਸੀ ਤੇ ਕਿਹਾ ਸੀ ਕਿ ਤੁਸੀਂ ਢਾਹ ਕੇ ਰਾਮ ਮੰਦਰ ਬਣਾ ਸਕਦੇ ਹੋ। ਇਸ ਤੇ ਵੀ ਹੁਣ ਵਰਦੇ ਨਜ਼ਰ ਆਏ ਨੇ ਕਿ ਰਾਮ ਮੰਦਰ ਤੁਸੀਂ ਮਸਜਿਦ ਨੂੰ ਢਾਹ ਕੇ ਬਣਾਇਆ। ਔਰ ਉੱਥੇ ਹੀ ਸੁਖਬੀਰ ਸਿੰਘ ਬਾਦਲ ਦੀ ਮਾਫੀ ਤੇ ਵੀ ਵਰਦੇ ਨਜ਼ਰ ਆਏ ਨੇ ਕਿ ਉਹਨਾਂ ਦੇ ਵੱਲੋਂ ਇਹ ਜਾਲੀ ਮਾਫੀ ਮੰਗੀ ਗਈ ਆ। ਉਸ ਜਿਹੜੀਆਂ ਮਾਫੀਆਂ ਮੰਗੀਆਂ ਗਈਆਂ ਨੇ, ਉਹ ਅਕਾਲ ਤਖਤ ਤੇ ਨਹੀਂ ਮੰਗੀਆਂ ਗਈਆਂ। ਔਰ ਜਿਸ ਮਾਫੀ ਦੀ ਗੱਲ ਕਰਦੇ ਨੇ ਸੁਖਬੀਰ ਬਾਦਲ, ਔਰ ਉਸ ਤੇ ਵੀ ਸਵਾਲ ਖੜੇ ਕੀਤੇ ਨੇ ਕਿ ਇਹ ਸਭ ਡਰਾਮੇ ਨੇ ਤੇ ਇਸ ਇੱਕ ਮਾਫੀ ਨੇ ਸੁਖਦੇਵ ਸਿੰਘ ਢੀਂਡਸਾ ਨੂੰ ਅਕਾਲੀ ਦਲ ਦੇ ਵਿੱਚ ਮੋੜ ਲਿਆਂਦਾ ਔਰ ਇੱਕ ਮਾਫੀ ਨੇ ਜਿਹੜੀ ਬੀਬੀ ਜਗੀਰ ਕੌਰ ਆ ਉਸ ਨੂੰ ਵੀ ਮੋੜ ਲਿਆਂਦਾ। ਪਹਿਲਾਂ ਤਾਂ ਇਹੀ ਜਗੀਰ ਕੌਰ ਅਕਾਲੀ ਦਲ ਦਾ ਵਿਰੋਧ ਕਰਦੀ ਸੀ, ਤਾਂ ਹੁਣ ਹੁਣ ਕਿਉਂ ਨਹੀਂ ਵਿਰੋਧ ਕਰਦੀ? ਐਮਪੀ ਸਿਮਰਨਜੀਤ ਮਾਨ ਸੁਖਬੀਰ ਬਾਦਲ ਤੇ ਵਰਦੇ ਨਜ਼ਰ ਆਏ ਨੇ, ਸੁਖਦੇਵ ਸਿੰਘ ਢੀਂਡਸਾ ਤੇ ਵਰਦੇ ਨਜ਼ਰ ਆਏ ਨੇ ਔਰ ਉੱਥੇ ਹੀ ਬਾਦਲ ਦੀ ਜਿਹੜੀ ਮਾਫੀ ਆ ਸੁਖਬੀਰ ਸਿੰਘ ਬਾਦਲ ਦੀ, ਉਸ ਤੇ ਵੀ ਸਵਾਲ ਖੜੇ ਕੀਤੇ ਨੇ ਤੇ ਰਾਮ ਮੰਦਰ ਤੇ ਤਾਂ ਵੱਡਾ ਜਿਹੜਾ ਸਵਾਲ ਖੜਾ ਕਰ ਦਿੱਤਾ ਕਿ ਜਿਹੜੀ ਮਸਜਿਦ ਨੂੰ ਢਾਹ ਕੇ ਤੁਸੀਂ ਰਾਮ ਮੰਦਰ ਬਣਾ ਰਹੇ ਹੋ, ਇਹ ਕਿੱਥੇ ਦਾ ਨਿਆਂ ਹੈ?
ਬੱਬਰੀ ਮਸਜਿਦ ਨੂੰ ਸ਼ਹੀਦ ਕਰਕੇ ਹੁਣ ਮੰਦਰ ਦੀ ਉਸਾਰੀ ਕੀਤੀ ਹੈ। ਸੁਪਰੀਮ ਕੋਰਟ ਨੇ ਕਹਿਤਾ ਕਿ ਬਹੁਤ ਜਾਇਜ਼ ਕੰਮ ਕੀਤਾ ਮੰਦਰ ਦਾ। ਤਾਂ ਮੇਰਾ ਮਤਲਬ ਹੈ ਕਿ ਇਹ ਧਾਰਮਿਕ ਜਗ੍ਹਾ ਤੋੜ ਕੇ ਭੰਨ ਕੇ ਉੱਤੇ ਮੰਦਰ ਬਣਾਈ ਜਾਣੇ, ਕਿ ਇਹੋ ਜਿਹੀ ਗੱਲ ਕਦੇ ਹੋ ਸਕਦੀ ਹੈ ਇੱਕ ਸਿਵਲਾਈਜ਼ਡ ਕੰਟਰੀ ਦੇ ਵਿੱਚ, ਜਿੱਥੇ ਮਨੁੱਖਤਾ ਦਾ ਰਾਜ ਹੁੰਦਾ ਹੈ, ਜਿੱਥੇ ਜਮਹੂਰੀਅਤ ਹੁੰਦੀ ਹੈ, ਉੱਥੇ ਇਹੋ ਜਿਹੀਆਂ ਗੱਲਾਂ ਹੋਣ ਕਿ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਬਰਤਾਨੀਆ ਦੀ ਫੌਜ, ਸੋਵੀਅਤ ਰੂਸ ਦੀ ਫੌਜ, ਆਪਣੀ ਫੌਜ ਭੇਜ ਦਿਓ ਤੇ ਇੱਥੇ ਸਿੱਖਾਂ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰ ਦਿਓ, ਜਨਰਲ ਸ਼ਬੇਗ ਸਿੰਘ ਨੂੰ ਸ਼ਹੀਦ ਕਰ ਦਿਓ, ਹੋਰ ਸਾਰੇ ਵੱਡੇ ਵੱਡੇ ਸਿੱਖ ਲੀਡਰਾਂ ਨੂੰ ਸ਼ਹੀਦ ਕਰ ਦਿਓ, ਬੱਚਿਆਂ ਨੂੰ ਮਾਰ ਦਿਓ, ਬੀਬੀਆਂ ਨੂੰ ਮਾਰ ਦਿਓ। ਆਹ ਜਿਹੜਾ ਸਰੋਵਰ ਹੈ ਇਹ ਤਾਂ ਲਾਲ ਹੋਇਆ ਪਿਆ ਸੀਗਾ ਇਹ ਉੱਨੀ ਸੌ ਚੁਰਾਸੀ ਦੇ ਵਿੱਚ। ਸੋ ਮੇਰਾ ਮਤਲਬ ਹੈ ਕਿ ਇਹੋ ਜਿਹੇ ਜ਼ਮਾਨੇ ਦੇ ਵਿੱਚ ਅਸੀਂ ਸਿੱਖ ਰਹਿ ਰਹੇ ਹੈ ਕਿ ਲੱਖ ਲਾਹਨਤ ਹੈ ਸਾਡੀ ਕਿ ਜਿਹੜਾ ਅਸੀਂ ਅੱਜ ਵੀ ਆਮ ਪਾਰਟੀ, ਬੀਜੇਪੀ, ਕਾਂਗਰਸ ਨੂੰ ਵੋਟਾਂ ਪਾਈ ਜਾਂਦੇ ਹੈ ਤੇ ਸਾਡੀ ਇਹ ਕੌਮੀਅਤ ਕਦੋਂ ਕਦੋਂ ਜਾਗੂਗੀ ਕਿ ਅਸੀਂ ਸਿੱਖ। ਉਹਦੇ ਗੁਲਾਮ ਹਿੰਦੂ ਵੀ ਸੀਗਾ, ਮੁਸਲਮਾਨ ਵੀ ਗੁਲਾਮ ਸੀ, ਸਿੱਖ ਵੀ ਗੁਲਾਮ ਸੀ। ਗੁਲਾਮੀ ਦੇ ਵਿੱਚ ਸਾਡੇ 'ਚ ਬਰਾਬਰਤਾ ਸੀ। ਪਰ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਅੰਗਰੇਜ਼ ਚਲਿਆ ਗਿਆ, ਅਸੀਂ ਕਹਿੰਦੇ ਹਾਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਤੇ ਜਿਹੜੇ ਪਾਕਿਸਤਾਨ ਦੇ ਵਿੱਚ ਅਸੀਂ ਸਿੱਖ ਰਹਿ ਗਏ ਹੈ, ਉਹ ਤਾਂ ਮੁਸਲਮਾਨ ਦੇ ਗੁਲਾਮ ਹੈ। ਜਿਹੜੇ ਹਿੰਦੁਸਤਾਨ 'ਚ ਅਸੀਂ ਅੱਜ ਬੈਠੇ ਹੈ, ਅੱਜ ਅਸੀਂ ਹਿੰਦੂਆਂ ਦੇ ਗੁਲਾਮ ਹੈ। ਪਰ ਜਦੋਂ ਅੰਗਰੇਜ਼ ਸੀਗਾ, ਸਾਡੀ ਗੁਲਾਮੀ ਦੇ ਵਿੱਚ ਬਰਾਬਰਤਾ ਸੀਗੀ, ਹਿੰਦੂ ਵੀ ਗੁਲਾਮ ਸੀ, ਸਿੱਖ ਵੀ ਗੁਲਾਮ ਸੀ, ਮੁਸਲਮਾਨ ਵੀ ਗੁਲਾਮ ਸੀ। ਤੇ ਹੁਣ ਫਿਰ ਆ ਸਾਰੇ ਨੌਜਵਾਨ ਨੱਸੇ ਜਾਂਦੇ ਆ ਅੰਗਰੇਜ਼ਾਂ ਦੇ ਮੁਲਕਾਂ 'ਚ, ਤੇ ਫਿਰ ਉਹ ਮਾੜੇ ਐ, ਉਹਨਾਂ ਨੂੰ ਕਾਹਦੇ ਲਈ ਕੱਢਣਾ ਸੀਗਾ?
ਮਾਨ ਸਾਹਿਬ, ਇੱਕ ਬਾਦਲ ਸਾਹਿਬ ਨੇ ਇੱਕ ਬਾਦਲ ਸਾਹਿਬ ਨੇ ਮਾਫੀ ਵੀ ਮੰਗੀ ਸੀ ਅਕਾਲ ਤਖਤ ਸਾਹਿਬ ਤੋਂ ਕਿ ਜੋ ਗਲਤੀਆਂ ਹੋ ਗਈਆਂ ਸਾਡੀ ਸਰਕਾਰ ਵੇਲੇ।
ਮਾਨ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਵੀ
ਕਿੰਨੇ?
ਸੁਖਬੀਰ ਸਿੰਘ ਬਾਦਲ ਉਹਨਾਂ ਨੇ ਮਾਫੀ ਮੰਗੀ।
ਨਹੀਂ ਨਹੀਂ, ਉਹਨੇ ਉਹਨਾਂ ਨੇ ਇਹ ਮਾਫੀ ਨਾ ਇਹ ਕੰਡੀਸ਼ਨਸ ਲਾ ਕੇ ਮੰਗੀ ਹੈ ਕਿ ਭੁੱਲਿਆਂ ਜਾਂ ਕਿਸੇ ਤਰ੍ਹਾਂ ਇਹ ਅਣਜਾਣਿਆਂ ਮੈਥੋਂ ਗਲਤੀਆਂ ਹੋਈਆਂ, ਉਹਦੀ ਮੈਂ ਭੁੱਲ ਮੰਗਦਾ।
ਜਾਣੇ ਜਾਣੇ ਅਣਜਾਣੇ ਜਾਣੇ ਅਣਜਾਣੇ।
ਤੇ ਉਹ ਅਕਾਲ ਤਖਤ ਸਾਹਿਬ ਤੇ ਨਹੀਂ ਮੰਗੀ ਆ ਕੇ, ਉਹ ਵੈਸੇ ਹੀ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਮੰਗ ਲਈ ਸੀ। ਤੇ ਉਹਦੇ ਪਿੱਛੇ ਸਾਰੇ ਜਿਹੜੇ ਬੀਬੀ ਜਗੀਰ ਕੌਰ ਜੀ ਵੀ ਤੇ ਢੀਂਡਸਾ ਸਾਹਿਬ ਸਾਡੇ ਬਹੁਤ ਸੀਨੀਅਰ ਲੀਡਰ ਹੈ, ਉਹ ਕਹਿੰਦੇ ਸੀਗੇ ਕਿ ਅਸੀਂ ਸੁਖਬੀਰ ਨੂੰ ਮੰਨ ਨਹੀਂ ਸਕਦੇ ਪ੍ਰਧਾਨ। ਪਰ ਉਹ ਨਕਲੀ ਜਿਹੜੀ ਮਾਫੀ ਮੰਗੀ ਹੈ, ਉਸ ਤੋਂ ਬਾਅਦ ਬੀਬੀ ਜਗੀਰ ਕੌਰ ਵੀ ਰਾਜੀ ਹੋ ਗਈ ਹੈ, ਢੀਂਡਸਾ ਸਾਹਿਬ ਵੀ ਰਾਜੀ ਹੋ ਗਏ ਹੈ। ਮੈਂ ਸਮਝਦਾ ਇਸ ਤਰ੍ਹਾਂ ਨੁਕਸਾਨ ਕੌਮ ਦਾ ਇੰਨੇ ਸੀਨੀਅਰ ਲੀਡਰਸ ਨੂੰ ਨਹੀਂ ਕਰਨਾ ਚਾਹੀਦਾ ਕਿ ਜੇ ਇੱਕ ਵਾਰੀ ਬਚਨ ਦੇਤਾ ਤੁਸੀਂ ਕਿ ਅਸੀਂ ਸੁਖਬੀਰ ਸਿੰਘ ਨੂੰ ਪ੍ਰਧਾਨ ਨਹੀਂ ਮੰਨਣਾ, ਫਿਰ ਉਸ ਗੱਲ ਦੇ ਉੱਤੇ ਟਿਕ ਜਾਣਾ ਚਾਹੀਦਾ।
ਸਤਾਈ ਜਨਵਰੀ ਇੱਕ ਦਿੱਤਾ ਹੈ ਸਮਾਂ ਕਿ ਐਸਜੀਪੀਸੀ ਨੂੰ ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਹੈ ਤੇ ਭਾਈ ਰਾਜੋਆਣਾ ਦਾ ਮੁੱਦਾ ਉਹ ਹੱਲ ਕੀਤਾ ਜਾਵੇ, ਨਹੀਂ ਤੇ ਫਿਰ ਆਰ ਪਾਰ ਦੀ ਗੱਲ ਕੀਤੀ ਜਾਵੇ।
ਬੰਦੀ
ਕਿ ਹੁਣ ਤੱਕ ਹੱਲ ਹੋ ਸਕਦਾ ਸੀਗਾ, ਹੁਣ ਫਿਰ ਸਤਾਈ ਤਰੀਕ ਦੇ ਦਿੱਤੀ ਹੈ।
ਐਸਜੀਪੀਸੀ ਦਾ ਰੋਲ ਕਿਵੇਂ ਹੈ ਇਹਦੇ ਵਿੱਚ?
ਪਤਾ ਨਹੀਂ ਜੀ, ਇਹ ਕਹਿੰਦੇ ਪੰਜਾਬ ਨੂੰ ਆਜ਼ਾਦ ਕਰਾਉਣਾ ਹੈਗਾ, ਸੁਖਬੀਰ ਸਿੰਘ ਜੀ ਕਹਿੰਦੇ ਹੈ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਰਚ ਕਰਨੀ ਹੈ। ਮੈਂ ਤਾਂ ਕਹਿੰਦਾ ਕਿ ਇਹ ਅਕਾਲੀ ਉਹਨਾਂ ਦਾ ਜਿਹੜਾ ਗੁੱਟ ਅਕਾਲੀ ਦਲ ਹੈ, ਉਹਨੂੰ ਜੇ ਪਹਿਲਾਂ ਆਜ਼ਾਦ ਕਰਾ ਲੈਣ ਤੇ ਉਹ ਬਿਹਤਰ ਹੋਊਗਾ, ਫਿਰ ਸਾਰਾ ਪੰਜਾਬ ਤੇ ਸਿੱਖ ਵੀ ਆਜ਼ਾਦ ਹੋ ਜਾਣਗੇ ਜੇ ਉਹ ਬਾਦਲ ਦਲੀਏ ਆਪਣੇ ਆਪ ਨੂੰ ਆਜ਼ਾਦ ਕਰਾ ਲੈਣ।
ਐਮਪੀ ਸਿਮਰਨਜੀਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ। ਜੀ ਹਾਂ, ਰਾਮ ਮੰਦਰ ਨੂੰ ਲੈ ਕੇ ਵੱਡਾ ਬਿਆਨ ਦੇ ਦਿੱਤਾ ਕਿ ਇੱਕ ਮਸਜਿਦ ਨੂੰ ਢਾਹ ਕੇ ਤੁਸੀਂ ਰਾਮ ਮੰਦਰ ਬਣਾ ਰਹੇ ਹੋ। ਜਿਹੜੀ ਮਸਜਿਦ ਆ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਇੱਥੇ ਜਾਮਾ ਮਸਜਿਦ ਸੀ, ਜਿਸ ਨੂੰ ਢਾਹ ਕੇ ਤੁਸੀਂ ਨਵਾਂ ਜਿਹੜਾ ਮੰਦਰ ਬਣਾ ਰਹੇ ਹੋ। ਇੱਕ ਜਿਹੜਾ ਧਰਮ ਨਿਰਪੱਖ ਦੇਸ਼ ਹੁੰਦਾ ਉਹ ਕਦੇ ਵੀ ਕਿਸੇ ਧਾਰਮਿਕ ਥਾਂ ਨੂੰ ਨਹੀਂ ਢਾਉਂਦਾ, ਪਰ ਤੁਸੀਂ ਉਸ ਥਾਂ ਨੂੰ ਢਾਹ ਕੇ ਹੁਣ ਰਾਮ ਮੰਦਰ ਬਣਾ ਰਹੇ ਹੋ। ਔਰ ਸੁਪਰੀਮ ਕੋਰਟ ਨੇ ਵੀ ਇਸ ਤੇ ਜਿਹੜਾ ਹੱਕ ਜਤਾਇਆ ਸੀ ਤੇ ਕਿਹਾ ਸੀ ਕਿ ਤੁਸੀਂ ਢਾਹ ਕੇ ਰਾਮ ਮੰਦਰ ਬਣਾ ਸਕਦੇ ਹੋ। ਇਸ ਤੇ ਵੀ ਹੁਣ ਵਰਦੇ ਨਜ਼ਰ ਆਏ ਨੇ ਕਿ ਰਾਮ ਮੰਦਰ ਤੁਸੀਂ ਮਸਜਿਦ ਨੂੰ ਢਾਹ ਕੇ ਬਣਾਇਆ। ਔਰ ਉੱਥੇ ਹੀ ਸੁਖਬੀਰ ਸਿੰਘ ਬਾਦਲ ਦੀ ਮਾਫੀ ਤੇ ਵੀ ਵਰਦੇ ਨਜ਼ਰ ਆਏ ਨੇ ਕਿ ਉਹਨਾਂ ਦੇ ਵੱਲੋਂ ਇਹ ਜਾਲੀ ਮਾਫੀ ਮੰਗੀ ਗਈ ਆ। ਉਸ ਜਿਹੜੀਆਂ ਮਾਫੀਆਂ ਮੰਗੀਆਂ ਗਈਆਂ ਨੇ, ਉਹ ਅਕਾਲ ਤਖਤ ਤੇ ਨਹੀਂ ਮੰਗੀਆਂ ਗਈਆਂ। ਔਰ ਜਿਸ ਮਾਫੀ ਦੀ ਗੱਲ ਕਰਦੇ ਨੇ ਸੁਖਬੀਰ ਬਾਦਲ, ਔਰ ਉਸ ਤੇ ਵੀ ਸਵਾਲ ਖੜੇ ਕੀਤੇ ਨੇ ਕਿ ਇਹ ਸਭ ਡਰਾਮੇ ਨੇ ਤੇ ਇਸ ਇੱਕ ਮਾਫੀ ਨੇ ਸੁਖਦੇਵ ਸਿੰਘ ਢੀਂਡਸਾ ਨੂੰ ਅਕਾਲੀ ਦਲ ਦੇ ਵਿੱਚ ਮੋੜ ਲਿਆਂਦਾ ਔਰ ਇੱਕ ਮਾਫੀ ਨੇ ਜਿਹੜੀ ਬੀਬੀ ਜਗੀਰ ਕੌਰ ਆ ਉਸ ਨੂੰ ਵੀ ਮੋੜ ਲਿਆਂਦਾ। ਪਹਿਲਾਂ ਤਾਂ ਇਹੀ ਜਗੀਰ ਕੌਰ ਅਕਾਲੀ ਦਲ ਦਾ ਵਿਰੋਧ ਕਰਦੀ ਸੀ, ਤਾਂ ਹੁਣ ਹੁਣ ਕਿਉਂ ਨਹੀਂ ਵਿਰੋਧ ਕਰਦੀ? ਐਮਪੀ ਸਿਮਰਨਜੀਤ ਮਾਨ ਸੁਖਬੀਰ ਬਾਦਲ ਤੇ ਵਰਦੇ ਨਜ਼ਰ ਆਏ ਨੇ, ਸੁਖਦੇਵ ਸਿੰਘ ਢੀਂਡਸਾ ਤੇ ਵਰਦੇ ਨਜ਼ਰ ਆਏ ਨੇ ਔਰ ਉੱਥੇ ਹੀ ਬਾਦਲ ਦੀ ਜਿਹੜੀ ਮਾਫੀ ਆ ਸੁਖਬੀਰ ਸਿੰਘ ਬਾਦਲ ਦੀ, ਉਸ ਤੇ ਵੀ ਸਵਾਲ ਖੜੇ ਕੀਤੇ ਨੇ ਤੇ ਰਾਮ ਮੰਦਿਰ ਤੇ ਤਾਂ ਵੱਡਾ ਜਿਹੜਾ ਸਵਾਲ ਖੜਾ ਕਰ ਦਿੱਤਾ ਕਿ ਜਿਹੜੀ ਮਸਜਿਦ ਨੂੰ ਢਾਹ ਕੇ ਤੁਸੀਂ ਰਾਮ ਮੰਦਿਰ ਬਣਾ ਰਹੇ ਹੋ, ਇਹ ਕਿੱਥੇ ਦਾ ਨਿਆਂ ਹੈ।
ਬੱਬਰੀ ਮਸਜਿਦ ਨੂੰ ਸ਼ਹੀਦ ਕਰਕੇ ਹੁਣ ਮੰਦਰ ਦੀ ਉਸਾਰੀ ਕੀਤੀ ਹੈ। ਸੁਪਰੀਮ ਕੋਰਟ ਨੇ ਕਹਿਤਾ ਕਿ ਬਹੁਤ ਜਾਇਜ਼ ਕੰਮ ਕੀਤਾ ਮੰਦਰ ਦਾ। ਤਾਂ ਮੇਰਾ ਮਤਲਬ ਹੈ ਕਿ ਇਹ ਧਾਰਮਿਕ ਜਗ੍ਹਾ ਤੋੜ ਕੇ ਭੰਨ ਕੇ ਉੱਤੇ ਮੰਦਰ ਬਣਾਈ ਜਾਣੇ, ਕਿ ਇਹੋ ਜਿਹੀ ਗੱਲ ਕਦੇ ਹੋ ਸਕਦੀ ਹੈ ਇੱਕ ਸਿਵਲਾਈਜ਼ਡ ਕੰਟਰੀ ਦੇ ਵਿੱਚ, ਜਿੱਥੇ ਮਨੁੱਖਤਾ ਦਾ ਰਾਜ ਹੁੰਦਾ ਹੈ, ਜਿੱਥੇ ਜਮਹੂਰੀਅਤ ਹੁੰਦੀ ਹੈ, ਉੱਥੇ ਇਹੋ ਜਿਹੀਆਂ ਗੱਲਾਂ ਹੋਣ ਕਿ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਬਰਤਾਨੀਆ ਦੀ ਫੌਜ, ਸੋਵੀਅਤ ਰੂਸ ਦੀ ਫੌਜ, ਆਪਣੀ ਫੌਜ ਭੇਜ ਦਿਓ ਤੇ ਇੱਥੇ ਸਿੱਖਾਂ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰ ਦਿਓ, ਜਨਰਲ ਸ਼ਬੇਗ ਸਿੰਘ ਨੂੰ ਸ਼ਹੀਦ ਕਰ ਦਿਓ, ਹੋਰ ਸਾਰੇ ਵੱਡੇ ਵੱਡੇ ਸਿੱਖ ਲੀਡਰਾਂ ਨੂੰ ਸ਼ਹੀਦ ਕਰ ਦਿਓ, ਬੱਚਿਆਂ ਨੂੰ ਮਾਰ ਦਿਓ, ਬੀਬੀਆਂ ਨੂੰ ਮਾਰ ਦਿਓ। ਆਹ ਜਿਹੜਾ ਸਰੋਵਰ ਹੈ ਇਹ ਤਾਂ ਲਾਲ ਹੋਇਆ ਪਿਆ ਸੀਗਾ ਇਹ ਉੱਨੀ ਸੌ ਚੁਰਾਸੀ ਦੇ ਵਿੱਚ। ਸੋ ਮੇਰਾ ਮਤਲਬ ਹੈ ਕਿ ਇਹੋ ਜਿਹੇ ਜ਼ਮਾਨੇ ਦੇ ਵਿੱਚ ਅਸੀਂ ਸਿੱਖ ਰਹਿ ਰਹੇ ਹੈ ਕਿ ਲੱਖ ਲਾਹਨਤ ਹੈ ਸਾਡੀ ਕਿ ਜਿਹੜਾ ਅਸੀਂ ਅੱਜ ਵੀ ਆਮ ਪਾਰਟੀ, ਬੀਜੇਪੀ, ਕਾਂਗਰਸ ਨੂੰ ਵੋਟਾਂ ਪਾਈ ਜਾਂਦੇ ਹੈ ਤੇ ਸਾਡੀ ਇਹ ਕੌਮੀਅਤ ਕਦੋਂ ਕਦੋਂ ਜਾਗੂਗੀ ਕਿ ਅਸੀਂ ਸਿੱਖ। ਉਹਦੇ ਗੁਲਾਮ ਹਿੰਦੂ ਵੀ ਸੀਗਾ, ਮੁਸਲਮਾਨ ਵੀ ਗੁਲਾਮ ਸੀ, ਸਿੱਖ ਵੀ ਗੁਲਾਮ ਸੀ। ਗੁਲਾਮੀ ਦੇ ਵਿੱਚ ਸਾਡੇ 'ਚ ਬਰਾਬਰਤਾ ਸੀ। ਪਰ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਅੰਗਰੇਜ਼ ਚਲਿਆ ਗਿਆ, ਅਸੀਂ ਕਹਿੰਦੇ ਹਾਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਤੇ ਜਿਹੜੇ ਪਾਕਿਸਤਾਨ ਦੇ ਵਿੱਚ ਅਸੀਂ ਸਿੱਖ ਰਹਿ ਗਏ ਹੈ ਉਹ ਤਾਂ ਮੁਸਲਮਾਨ ਦੇ ਗੁਲਾਮ ਹੈ। ਜਿਹੜੇ ਹਿੰਦੁਸਤਾਨ 'ਚ ਅਸੀਂ ਅੱਜ ਬੈਠੇ ਹੈ, ਅੱਜ ਅਸੀਂ ਹਿੰਦੂਆਂ ਦੇ ਗੁਲਾਮ ਹੈ। ਪਰ ਜਦੋਂ ਅੰਗਰੇਜ਼ ਸੀਗਾ, ਸਾਡੀ ਗੁਲਾਮੀ ਦੇ ਵਿੱਚ ਬਰਾਬਰਤਾ ਸੀਗੀ, ਹਿੰਦੂ ਵੀ ਗੁਲਾਮ ਸੀ, ਸਿੱਖ ਵੀ ਗੁਲਾਮ ਸੀ, ਮੁਸਲਮਾਨ ਵੀ ਗੁਲਾਮ ਸੀ। ਤੇ ਹੁਣ ਫੇਰ ਆ ਸਾਰੇ ਨੌਜਵਾਨ ਨੱਸੇ ਜਾਂਦੇ ਆ ਅੰਗਰੇਜ਼ਾਂ ਦੇ ਮੁਲਕਾਂ 'ਚ, ਤੇ ਫਿਰ ਉਹ ਮਾੜੇ ਐ, ਉਹਨਾਂ ਨੂੰ ਕਾਹਦੇ ਲਈ ਕੱਢਣਾ ਸੀਗਾ?
ਮਾਨ ਸਾਹਿਬ, ਇੱਕ ਬਾਦਲ ਸਾਹਿਬ ਨੇ ਇੱਕ ਬਾਦਲ ਸਾਹਿਬ ਨੇ ਮਾਫੀ ਵੀ ਮੰਗੀ ਸੀ ਅਕਾਲ ਤਖਤ ਸਾਹਿਬ ਤੋਂ ਕਿ ਜੋ ਗਲਤੀਆਂ ਹੋ ਗਈਆਂ ਸਾਡੀ ਸਰਕਾਰ ਵੇਲੇ।
ਮਾਨ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਤੇ।
ਕਿੰਨੇ?
ਸੁਖਬੀਰ ਸਿੰਘ ਬਾਦਲ ਉਹਨਾਂ ਨੇ ਮਾਫੀ ਮੰਗੀ।
ਨਹੀਂ ਨਹੀਂ, ਉਹਨੇ ਉਹਨਾਂ ਨੇ ਇਹ ਮਾਫੀ ਨਾ ਇਹ ਕੰਡੀਸ਼ਨਸ ਲਾ ਕੇ ਮੰਗੀ ਹੈ ਕਿ ਭੁੱਲਿਆਂ ਜਾਂ ਕਿਸੇ ਤਰ੍ਹਾਂ ਇਹ ਅਣਜਾਣਿਆਂ ਮੈਥੋਂ ਗਲਤੀਆਂ ਹੋਈਆਂ, ਉਹਦੀ ਮੈਂ ਭੁੱਲ ਮੰਗਦਾ।
ਜਾਣੇ ਜਾਣੇ ਅਣਜਾਣੇ। ਜਾਣੇ ਅਣਜਾਣੇ।
ਤੇ ਉਹ ਅਕਾਲ ਤਖਤ ਸਾਹਿਬ ਤੇ ਨਹੀਂ ਮੰਗੀ ਆ ਕੇ, ਉਹ ਵੈਸੇ ਹੀ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਮੰਗ ਲਈ ਸੀ। ਤੇ ਉਹਦੇ ਪਿੱਛੇ ਸਾਰੇ ਜਿਹੜੇ ਬੀਬੀ ਜਗੀਰ ਕੌਰ ਜੀ ਵੀ ਤੇ ਢੀਂਡਸਾ ਸਾਹਿਬ ਸਾਡੇ ਬਹੁਤ ਸੀਨੀਅਰ ਲੀਡਰ ਹੈ, ਉਹ ਕਹਿੰਦੇ ਸੀਗੇ ਕਿ ਅਸੀਂ ਸੁਖਬੀਰ ਨੂੰ ਮੰਨ ਨਹੀਂ ਸਕਦੇ ਪ੍ਰਧਾਨ, ਪਰ ਉਹ ਨਕਲੀ ਜਿਹੜੀ ਮਾਫੀ ਮੰਗੀ ਹੈ ਉਸ ਤੋਂ ਬਾਅਦ ਬੀਬੀ ਜਗੀਰ ਕੌਰ ਵੀ ਰਾਜੀ ਹੋ ਗਈ ਹੈ, ਢੀਂਡਸਾ ਸਾਹਿਬ ਵੀ ਰਾਜੀ ਹੋ ਗਏ ਹੈ। ਮੈਂ ਸਮਝਦਾ ਇਸ ਤਰ੍ਹਾਂ ਨੁਕਸਾਨ ਕੌਮ ਦਾ ਇੰਨੇ ਸੀਨੀਅਰ ਲੀਡਰਸ ਨੂੰ ਨਹੀਂ ਕਰਨਾ ਚਾਹੀਦਾ ਕਿ ਜੇ ਇੱਕ ਵਾਰੀ ਬਚਨ ਦੇਤਾ ਤੁਸੀਂ ਕਿ ਅਸੀਂ ਸੁਖਬੀਰ ਸਿੰਘ ਨੂੰ ਪ੍ਰਧਾਨ ਨਹੀਂ ਮੰਨਣਾ, ਫਿਰ ਉਸ ਗੱਲ ਦੇ ਉੱਤੇ ਟਿਕ ਜਾਣਾ ਚਾਹੀਦਾ।
ਸਤਾਈ ਜਨਵਰੀ ਇੱਕ ਦਿੱਤਾ ਹੈ ਸਮਾਂ ਕਿ ਐਸਜੀਪੀਸੀ ਨੂੰ ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਹੈ ਤੇ ਭਾਈ ਰਾਜੋਆਣਾ ਦਾ ਮੁੱਦਾ, ਉਹ ਹੱਲ ਕੀਤਾ ਜਾਵੇ, ਨਹੀਂ ਤੇ ਫਿਰ ਆਰ ਪਾਰ ਦੀ ਗੱਲ ਕੀਤੀ ਜਾਵੇ। ਕਿ ਹੁਣ ਤੱਕ ਹੱਲ ਹੋ ਸਕਦਾ ਸੀਗਾ, ਹੁਣ ਫਿਰ ਸਤਾਈ ਤਰੀਕ ਦੇ ਦਿੱਤੀ ਹੈ।
ਐਸਜੀਪੀਸੀ ਦਾ ਰੋਲ ਕਿਵੇਂ ਹੈ ਫਿਰ?
ਪਤਾ ਨਹੀਂ ਜੀ, ਇਹ ਕਹਿੰਦੇ ਪੰਜਾਬ ਨੂੰ ਆਜ਼ਾਦ ਕਰਾਉਣਾ ਹੈਗਾ, ਸੁਖਬੀਰ ਸਿੰਘ ਜੀ ਕਹਿੰਦੇ ਹੈ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਰਚ ਕਰਨੀ ਹੈ। ਮੈਂ ਤਾਂ ਕਹਿੰਦਾ ਕਿ ਇਹ ਗੱਲ ਉਹਨਾਂ ਦਾ ਜਿਹੜਾ ਗੁੱਟ ਅਕਾਲੀ ਦਲ ਹੈ, ਉਹਨੂੰ ਜੇ ਪਹਿਲਾਂ ਆਜ਼ਾਦ ਕਰਾ ਲੈਣ ਤੇ ਉਹ ਬਿਹਤਰ ਹੋਊਗਾ, ਫਿਰ ਸਾਰਾ ਪੰਜਾਬ ਤੇ ਸਿੱਖ ਵੀ ਆਜ਼ਾਦ ਹੋ ਜਾਣਗੇ ਜੇ ਉਹ ਬਾਦਲ ਦਲੀਏ ਆਪਣੇ ਆਪ ਨੂੰ ਆਜ਼ਾਦ ਕਰਾ ਲੈਣ।